ਹਨੂਮਾਨਗੜ੍ਹ ਆਪਾਂ ਗੁਰੂ ਘਰ ਖੜ੍ਹੇ ਆਂ ਬਾਬਿਓ। ਇੱਥੋਂ ਦਾ ਇਤਿਹਾਸ ਕੀ ਹੈ, ਤੁਹਾਨੂੰ ਦੱਸ ਦਿੰਦੇ ਆਂ। ਬਾਬਾ ਸੁੱਖਾ ਸਿੰਘ ਤੇ ਬਾਬਾ ਮਹਿਤਾਬ ਸਿੰਘ ਜਦੋਂ ਮੱਸੇ ਰੰਗੜ ਦਾ ਸਿਰ ਵੱਢ ਕੇ ਲੈ ਕੇ ਆਏ ਸੀ, ਉਹ ਜਾਂਦੇ ਹੋਏ ਵੀ ਇੱਥੇ ਆਰਾਮ ਕਰਕੇ ਗਏ ਸੀ ਤੇ ਆਉਂਦੇ ਹੋਏ ਵੀ ਇੱਥੇ ਰੁਕੇ ਸੀ। ਮੱਸੇ ਰੰਗੜ ਦਾ ਸਿਰ ਵੱਢ ਕੇ ਉਹਦੇ ਨਾਲ ਖੇਡਦੇ ਹੋਏ ਆਏ ਸੀ। ਉਹ ਜਗ੍ਹਾ ਬਣੀ ਹੋਈ ਹੈ, ਤੁਹਾਨੂੰ ਦਿਖਾਉਣੇ ਆ। ਇੱਥੋਂ ਦਾ ਇਤਿਹਾਸ ਵੀ ਤੁਹਾਨੂੰ ਦਿਖਾਵਾਂਗੇ ਵੀ ਕੀ ਇਤਿਹਾਸ ਆ। ਆਹ ਸਾਹਮਣੇ ਜਗ੍ਹਾ ਬਣੀ ਹੋਈ ਹੈ ਵੀਰੋ, ਆਹ ਜਿਹੜੀ ਸਾਹਮਣੇ ਜਗ੍ਹਾ ਬਣੀ ਹੋਈ ਹੈ, ਉਹ ਬਾਬਾ ਸੁੱਖਾ ਸਿੰਘ ਤੇ ਬਾਬਾ ਮਹਿਤਾਬ ਸਿੰਘ ਦੀ ਜਗ੍ਹਾ ਬਣੀ ਹੋਈ ਹੈ। ਇੱਥੇ ਜਦੋਂ ਮੱਸੇ ਰੰਗੜ ਦਾ ਸਿਰ ਵੱਢ ਕੇ ਲਿਆਂਦਾ ਸੀ, ਖੇਡਦੇ ਆਏ ਸੀ ਉਹਦੇ ਨਾਲ, ਇੱਥੇ ਆਰਾਮ ਕੀਤਾ ਸੀ ਜਾਂਦੇ ਹੋਇਆਂ ਨੇ ਵੀ ਤੇ ਆਉਂਦੇ ਹੋਇਆਂ ਨੇ ਵੀ। ਅੰਦਰੋਂ ਜੋਤ ਜਗਦੀ ਉਹਨਾਂ ਦੀ। ਚਲੋ ਆਪਾਂ ਮੱਥਾ ਟੇਕ ਲਈਏ, ਤੋਂ ਬਾਅਦ ਹਿਸਟਰੀ ਦਿਖਾਵਾਂਗੇ ਇੱਥੋਂ ਦੀ ਬਈ। ਆਪਾਂ ਮੱਥਾ ਟੇਕ ਲਿਆ ਵੀਰੇ। ਇੱਧਰ ਤੁਹਾਨੂੰ ਇਤਿਹਾਸ ਲਿਖਿਆ ਹੋਇਆ ਦਿਖਾਉਣੇ ਆ ਬਾਬਾ ਵੀ ਕਿਉਂ ਇਹ ਕੀ ਗੱਲਬਾਤ ਸੀ। ਜਦੋਂ ਤੇ ਸ੍ਰੀ ਹਰਿਮੰਦਰ ਸਾਹਿਬ ਦੀ ਬੇਅਦਬੀ ਹੋਈ ਸੀ, ਉਹ ਬੇਅਦਬੀ ਦਾ ਬਦਲਾ ਲੈਣ ਵਾਸਤੇ, ਆਹ ਤੁਸੀਂ ਪਹਿਲਾਂ ਪੜ੍ਹ ਲਓ, ਸ੍ਰੀ ਹਰਿਮੰਦਰ ਸਾਹਿਬ ਦੀ ਬੇਅਦਬੀ ਨਾ ਸਹਾਰਦੇ ਹੋਏ ਸੰਨ 1741 ਵਿੱਚ ਸ਼ਹੀਦ ਬਾਬਾ ਸੁੱਖਾ ਸਿੰਘ ਤੇ ਬਾਬਾ ਮਹਿਤਾਬ ਸਿੰਘ ਜੀ ਨੇ ਬੁੱਢਾ ਜੋਹੜ ਤੋਂ ਅਰਦਾਸ ਕਰ ਸ੍ਰੀ ਹਰਿਮੰਦਰ ਸਾਹਿਬ ਪਹੁੰਚ ਕੇ ਮੱਸੇ ਰੰਗੜ ਦਾ ਸਿਰ ਵੱਢ ਕੇ ਬੁੱਢਾ ਜੋਹੜ ਆਉਂਦੇ ਸਮੇਂ ਜਾਂਦੇ ਸਮੇਂ ਰਾਤਰੀ ਵਿਸਰਾਮ ਇਸ ਬਣ ਸਾਹਿਬ ਥੱਲੇ ਕੀਤਾ। ਆਹ ਇਤਿਹਾਸ ਹੈ ਬਾਬਾ, ਜਿਹੜਾ ਇਹ ਦਰਖਤ ਹੈਗਾ, ਇਹ ਦਰਖਤ ਥੱਲੇ ਵਿਸਰਾਮ ਕੀਤਾ ਸੀ ਬਾਬਾ ਸੁੱਖਾ ਸਿੰਘ ਤੇ ਬਾਬਾ ਮਹਿਤਾਬ ਸਿੰਘ ਜੀ ਨੇ। ਇੱਕ ਬਾਬਾ ਪੁਰਾਣਾ ਇਤਿਹਾਸ ਆਪਣਾ ਗੁਰੂ ਘਰ ਇੱਥੇ ਹਨੂਮਾਨਗੜ੍ਹ ਵਿੱਚ ਬਣਿਆ ਹੋਇਆ ਇਸ ਜਗ੍ਹਾ ਤੇ। ਬਾਕੀ ਤੁਹਾਨੂੰ ਦੂਰੋਂ ਵੀ ਦਿਖਾਉਂਦੇ ਆ ਆਪਾਂ। ਆਹ ਦੇਖੋ ਬਾਬਾ, ਇਹ ਬਹੁਤ ਪੁਰਾਣਾ ਦਰਖਤ ਆ, ਉਹਨਾਂ ਵੇਲਿਆਂ ਦਾ ਦਰਖਤ ਆ ਇਹ। ਇੱਥੇ ਵਿਸਰਾਮ ਕੀਤਾ ਸੀ ਬਾਬਾ ਸੁੱਖਾ ਸਿੰਘ ਤੇ ਬਾਬਾ ਮਹਿਤਾਬ ਸਿੰਘ ਜੀ ਨੇ, ਜੋ ਮੱਸੇ ਰੰਗੜ ਦਾ ਸਿਰ ਕਲਮ ਕਰਕੇ ਲਿਆਏ ਸੀ ਤੇ ਉਹਦੇ ਨਾਲ ਖੇਡਦੇ ਆਏ ਆ ਉਦੋਂ, ਤੇ ਇੱਥੇ ਵਿਸਰਾਮ ਕੀਤਾ ਸੀ। ਬਾਬਾ ਵੀਡੀਓ ਜੇ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਇਹੋ ਜਿਹਾ ਆਪਣਾ ਪੁਰਾਣਾ ਇਤਿਹਾਸ ਅਜੇ ਵੀ ਬਹੁਤ ਜਗ੍ਹਾਵਾਂ ਇਹੋ ਜਿਹੀਆਂ ਜਿਹੜਾ ਦਾ ਲੋਕਾਂ ਨੂੰ ਪਤਾ ਨਹੀਂ ਸਾਂਭਿਆ ਹੋਇਆ ਹੈਗਾ। ਸ਼ੇਅਰ ਕਰਿਓ ਵੀਡੀਓ ਨੂੰ ਤਾਂ ਕਿ ਹੋਰਾਂ ਤੱਕ ਵੀ ਵੀਡੀਓ ਪਹੁੰਚੇ। ਧੰਨਵਾਦ।